ਨੰਗਲ ਅੱਡਾ ਮਾਰਕੀਟ ਵਿਖੇ ਫਾਸਟ ਫੂਡ ਦੀ ਦੁਕਾਨ ਅੰਦਰ ਸਿਲੰਡਰ ਨੂੰ ਲੱਗੀ ਅੱਗ ਅਤੇ ਦੋ ਕਾਰੀਗਰ ਅੱਗ ਦੀ ਚਪੇਟ ਵਿੱਚ ਗਏ ਝੁਲਸੇ। ਜੀ ਹਾਂ, ਅੱਗ ਦੁਕਾਨ ਤੋਂ ਬਾਹਰ ਗਲੀ ਵੱਲ ਨੂੰ ਇੱਕਦਮ ਵਧੀ ਤੇ ਗਲੀ ਦੇ ਵਿੱਚ ਸਾਹਮਣੇ ਘਰ ਦੇ ਬਾਹਰ ਲੋਕ ਬੈਠੇ ਸੀ, ਜਿਨ੍ਹਾਂ ਨੂੰ ਵੀ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ। ਇਸ ਦੇ ਨਾਲ ਹੀ ਇੱਕ ਔਰਤ ਅਤੇ ਉਸ ਦਾ ਪੁੱਤਰ ਵੀ ਅੱਗ ਦੀ ਚਪੇਟ ਵਿੱਚ ਆ ਗਏ। ਪਿਛਲੇ ਦਿਨਾਂ ਵਿੱਚ ਨੰਗਲ ਅੱਡਾ ਮਾਰਕੀਟ ਸਥਿਤ ਇੱਕ ਰੈਡੀਮੇਡ ਦੀ ਦੁਕਾਨ ਤੇ ਲੱਗੀ ਅੱਗ ਦੇ ਕਾਰਨ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ ਸੀ, ਜਿਸ ਦੇ ਚਲਦਿਆਂ ਦੁਕਾਨ ਮਾਲਿਕ ਦਾ ਭਾਰੀ ਨੁਕਸਾਨ ਹੋ ਗਿਆ ਸੀ। ਇਸ ਹਾਦਸੇ ਦੀ ਦਹਿਸ਼ਤ ਅਜੇ ਵੀ ਲੋਕਾਂ ਦੇ ਮਨਾਂ ਵਿੱਚ ਉਤਰੀ ਨਹੀਂ ਸੀ ਤੇ ਹੁਣ ਉਸ ਦੇ ਬਿਲਕੁਲ ਸਾਹਮਣੇ ਫਾਸਟ ਫੂਡ ਦੀ ਦੁਕਾਨ ਦੇ ਪਿਛਲੇ ਕਮਰੇ ਵਿੱਚ ਲੱਗੀ ਅੱਗ 'ਚ ਦੋ ਕਾਰੀਗਰ ਝੁਲਸ ਗਏ ਤੇ ਅੱਡਾ ਮਾਰਕੀਟ ਦੀ ਗਲੀ ਵਿੱਚ ਹਫੜਾ ਤਫੜੀ ਮਚ ਗਈ। ਜਦੋਂ ਗਲੀ ਦੀ ਨਾਲੀ ਵਿੱਚ ਤੇਜ਼ ਰਫ਼ਤਾਰ ਨਾਲ ਅੱਗ ਇੱਕਦਮ ਆ ਗਈ, ਉਸ ਵਕਤ ਗਲੀ ਵਿੱਚ ਇੱਕ ਪਰਿਵਾਰ ਧੁੱਪ ਸੇਕ ਰਿਹਾ ਸੀ ਤੇ ਇੱਕਦਮ ਉੱਥੋਂ ਉੱਠ ਕੇ ਉਸਨੇ ਆਪਣੀ ਜਾਨ ਬਚਾਈ, ਪਰ ਫਿਰ ਵੀ ਇੱਕ ਮਹਿਲਾ ਦੇ ਹੱਥ ਅਤੇ ਪੈਰ ਅੱਗ ਨਾਲ ਜਲ ਗਏ, ਜਿਸ ਨੂੰ ਉਸਦੇ ਪਰਿਵਾਰ ਵੱਲੋਂ ਉਪਚਾਰ ਲਈ ਸਿਵਲ ਹਸਪਤਾਲ ਨੰਗਲ ਲਿਜਾਇਆ ਗਿਆ। ਅੱਡਾ ਮਾਰਕੀਟ ਸਥਿਤ ਫਾਸਟ ਫੂਡ ਦੇ ਮਾਲਿਕ ਨੀਰਜ ਸੈਣੀ ਨੇ ਦੱਸਿਆ ਕਿ ਦੁਕਾਨ ਤੇ ਗਲੀ ਦੇ ਨਾਲ ਬਣੇ ਕਮਰੇ ਵਿੱਚ ਸਿਲੰਡਰ ਦਾ ਪਾਈਪ ਖੁੱਲ੍ਹ ਜਾਣ ਦੇ ਚਲਦਿਆਂ ਗੈਸ ਨੂੰ ਅੱਗ ਪੈ ਗਈ ਸੀ ਤੇ ਪਿਛਲੇ ਪਾਸੇ ਤੋਂ ਅੱਗ ਗਲੀ ਵਿੱਚ ਚਲੀ ਗਈ, ਜਿਸ ਦੇ ਆਂਢ ਗੁਆਂਢ ਦੇ ਲੋਕਾਂ ਨੇ ਉਸ ਤੇ ਕਾਬੂ ਪਾ ਲਿਆ। ਉਹਨਾਂ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਦੁਕਾਨ ਤੇ ਕੰਮ ਕਰਨ ਵਾਲੇ ਦੋ ਕਰਮਚਾਰੀ ਵੀ ਝੁਲਸ ਗਏ ਹਨ, ਜਿਨ੍ਹਾਂ ਨੂੰ ਉਪਚਾਰ ਲਈ ਸਿਵਲ ਹਸਪਤਾਲ ਨੰਗਲ ਵਿਖੇ ਲਿਜਾਇਆ ਗਿਆ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਗਲੀ 'ਚ ਧੁੱਪ ਸੇਕੇ ਕਰਦੇ ਤੇ ਮੰਮੀ ਨਾਲੇ ਗੁੜੀਆ ਦੀ ਮੇਰੀ ਛੋਟੀ, ਇੱਕਦਮ ਗਲੀ 'ਚੋਂ ਅੱਗ ਨਿਕਲੀ ਬਾਹਰ, ਨਾਲ ਹੀ ਲੈ ਕੇ ਨੱਠਿਆ, ਮੈਂ ਵੀ ਲਪੇਟ 'ਚ ਆ ਗਿਆ ਅੱਗ ਦੀ, ਬਚਾਅ ਹੋ ਗਿਆ ਜੀ ਮੇਰਾ। ਹੈਂ, ਅੱਗ ਇੱਕਦਮ ਗਲੀ 'ਚ ਆਈ, ਉਹ ਤਾਂ ਗੇਟ ਤੋਂ ਬਾਹਰ ਆਈ ਅੱਗ, ਪੂਰੀ ਗਲੀ 'ਚ ਅੱਗ ਅੱਗ ਹੋ ਗਈ ਸੀ।
ਪੂਰਾ ਨਾਮ?
मेरा नाम डॉक्टर निधि खन्ना है, मैं यहाँ पे ईएमओ हूँ सिविल हॉस्पिटल नंगल में।
ਮੈਮ, ਬਰਨ ਪੇਸ਼ੈਂਟ ਆਏ, ਕਿੰਨੇ ਆਏ ਜੀ, ਕੀ ਹਾਲਾਤ ਹੈ ਕਿੰਨਾ ਦੇ?
दो पेशेंट्स आए हैं सैनी
ਫੂਡ ਅੱਡਾ ਮਾਰਕੀਟ ਤੋਂ।
अड्डा मार्केट से दो पेशेंट बर्न्स के आए हैं। उनकी शॉप पे सिलेंडर बर्स्ट हो गया उसकी वजह से, लेकिन सुपरफिशियल बर्न्स ही हैं और उनकी रैपिडली मैनेजमेंट कर दी गई है जो भी रिक्वायर्ड थी। कोई इतना सीरियस मसला है नहीं।
ਮੈਮ, ਇੱਕ ਲੇਡੀਜ਼ ਦੇ ਵੀ ਹੱਥ ਪੈਰ ਤੇ ਬਰਨ।
उसके भी सुपरफिशियल ही हैं।
ਉਹ ਵੀ ਬਰਨ ਪੇਸ਼ੈਂਟ ਇੱਥੋਂ ਹੀ ਆਏ?
हाँ जी, हाँ जी।
ਤੇ ਕੰਮ ਕਰਦੇ ਸੀਗੇ ਮੁੰਡੇ, ਗੈਸ ਸਿਲੰਡਰ ਦਾ ਪਾਈਪ ਖੁੱਲ੍ਹ ਗਿਆ ਸੀਗਾ ਤੇ ਉਹਦੇ ਕਾਰਨ ਜਿਹੜੀ ਅੱਗ ਪੈ ਗਈ ਸੀ ਪਿਛਲੇ ਪਾਸੇ। ਆਂਢੀਆਂ ਗੁਆਂਢੀਆਂ ਨੇ ਆ ਕੇ ਬੁਝਾਈ ਹੈ। ਫਾਦਰ ਸਾਹਿਬ ਸੀਗੇ ਦੁਕਾਨ ਤੇ, ਅਸੀਂ ਬਾਹਰ ਤੇ ਗਏ ਵੇ ਪ੍ਰੋਗਰਾਮ ਤੇ। ਤੇ ਜਦੋਂ ਆ ਕੇ ਦੇਖਿਆ ਤਾਂ ਅੱਗ ਬੁਝੀ ਹੋਈ ਸੀਗੀ ਤੇ ਬੱਚੇ ਆਪਾਂ ਹਸਪੀਟਲ ਲੈ ਕੇ ਆ ਗਏ ਸੀਗੇ।
ਤੇ ਅੱਗ ਬਾਹਰ ਨੂੰ ਵੀ ਗਈ ਹੈ ਨਾਲ ਹੀ, ਕਹਿੰਦੇ ਉੱਥੇ ਲੇਡੀ ਦੇ ਹੱਥ ਪੈਰਾਂ ਨੂੰ ਲੱਗੀ।
ਹਾਂਜੀ, ਜਾਲੀ ਵਾਲਾ ਬੈਕ ਸਾਈਡ ਤੇ ਜਾਲੀ ਵਾਲਾ ਦਰਵਾਜ਼ਾ ਲੱਗਿਆ ਹੋਇਆ, ਉੱਥੋਂ ਦੀ ਜਿਹੜੀ ਹੈ ਪਾਈਪ ਦਾ ਪ੍ਰੈਸ਼ਰ ਜਿਹੜਾ ਬਾਹਰ ਨੂੰ ਸੀਗਾ, ਜਿਹਦੇ ਕਰਕੇ ਅੱਗ ਸਾਰੀ ਬਾਹਰ ਨਿਕਲਦੀ ਰਹੀ।
ਤੁਸੀਂ ਕਹਿੰਦੇ ਜੇ ਨਾ ਮੌਕੇ ਸੰਭਲਦਾ ਵੱਡਾ ਹਾਦਸਾ ਹੋ ਸਕਦਾ?
ਹਾਂਜੀ, ਹੋ ਸਕਦਾ ਸੀਗਾ ਜੀ, ਸਿਲੰਡਰ ਨੂੰ ਵੀ ਅੱਗ ਪੈ ਸਕਦੀ ਸੀਗੀ, ਸਿਲੰਡਰ ਫਟ ਸਕਦਾ ਸੀਗਾ।
ਉਹ ਪ੍ਰਤੱਖਦਰਸ਼ੀ ਦਾ ਕਹਿਣਾ ਵੀ ਸਿਲੰਡਰ ਨੂੰ ਭਰਦੇ ਪਏ ਸੀਗੇ, ਇੱਦਾਂ ਦੀ ਗੱਲ ਤਾਂ ਨਹੀਂ ਕੋਈ ਸਿਲੰਡਰ ਭਰ ਰਹੇ ਸੀਗੇ?
ਨਹੀਂ ਨਹੀਂ, ਸਿਲੰਡਰ ਦਾ ਤਾਂ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ ਭਰਨੇ ਵਾਲਾ, ਸਾਡੇ ਕੋਈ ਇੰਸਟਰੂਮੈਂਟ ਹੀ ਨਹੀਂ ਹੈਗੇ ਇੱਦਾਂ ਦੇ ਕੋਈ ਭਰਨੇ ਵਾਲੇ, ਇਹ ਤਾਂ ਫੈਕਟਰੀਆਂ 'ਚ ਹੀ ਹੁੰਦੇ।
ਪਾਈਪ ਕਿੱਦਾਂ ਖੁੱਲ੍ਹ ਗਿਆ?
ਪਾਈਪ ਜਿਹੜਾ ਉਹਦਾ ਥੋੜ੍ਹਾ ਕਹਿ ਲਓ ਵੀ ਗਲ ਗਿਆ ਵਾ ਸੀਗਾ, ਟਾਈਮ ਦਾ ਹੋ ਕੇ ਚੈੱਕ ਨਹੀਂ ਕਰ ਸਕੇ।
ਹੁਣ ਤੁਹਾਡੇ ਕਿੰਨੇ ਬੰਦੇ ਝੁਲਸੇ?
ਸਾਡੇ ਦੋ ਬੰਦੇ ਝੁਲਸੇ ਆ, ਇੱਕ ਥੋੜ੍ਹਾ ਜ਼ਿਆਦਾ ਹੈ, ਇੱਕ ਠੀਕ ਹੈ, ਨਾਰਮਲ ਹੈ।
ਕਿਆ ਕਹਿੰਦੇ ਡਾਕਟਰ?
ਡਾਕਟਰ ਸਾਹਿਬ ਕਹਿੰਦੇ ਵੀ ਰੈਫਰ ਕਰਨੇ ਦੀ ਜ਼ਰੂਰਤ ਨਹੀਂ ਹੈ, ਇੱਥੇ ਠੀਕ ਹੋ ਜਾਏਗਾ।
ਕਿਆ ਹੋਇਆ ਜੀ, ਮਾੜਾ ਦੱਸੋ।
ਕੁਛ ਵੀ ਨਹੀਂ, ਇਹ ਆਂਟੀ ਇੱਥੇ ਬੈਠੇ ਸੀਗੇ ਤੇ ਮੈਂ ਉੱਥੇ ਖੜੀ ਸੀ। ਆਪਾਂ ਗੱਲਾਂ ਕਰਦੇ ਪਏ ਸੀਗੇ ਤੇ ਆਂਟੀ ਕਹਿੰਦੀ, "ਮਨਜੀਤ, ਤੁਹਾਡੇ ਘਰ ਸਿਲੰਡਰ ਦੀ ਅੱਗੇ ਆਂਦੀ?" ਮੈਂ ਕਿਹਾ, "ਨਹੀਂ, ਸਾਡੇ ਨਹੀਂ ਆਂਦੀ ਹੈਗੀ।" ਕਹਿੰਦੀ ਫਿਰ? ਮੈਂ ਕਿਹਾ, "ਹਾਂ ਦੇਖੋ ਆਂਟੀ, ਅੰਦਰ ਸਿਲੰਡਰ ਭਰਦੇ ਪਏ ਆ ਉਹ ਪੁੱਠਾ ਕਰਕੇ।" ਕਹਿੰਦੇ, "ਅੱਛਾ।" ਮੈਂ ਕਿਹਾ, "ਆਵਾਜ਼ ਦੇਖੋ।" ਇੰਨੀ ਗੱਲ ਕਹਿ ਕੇ ਮੈਂ ਉੱਥੇ ਜਦੋਂ ਇੱਕਦਮ ਅੰਦਰੋਂ ਦਰਵਾਜ਼ੇ ਦੇ ਨੀਚੇ ਰਾਹੀਂ ਆਈ ਅੱਗ ਭੜਾਂਬਾ ਮਾਰ ਕੇ। ਅਸੀਂ ਮਾਲਕ ਦਾ ਸ਼ੁਕਰ ਕਰਦੇ ਕਿ ਬਚਾ ਗਿਆ। ਅੱਗ ਜਾਂਦੀ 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 ਉੱਥੇ ਜਾ ਕੇ।
ਫਿਰ ਰਲ ਮਿਲ ਕੇ ਬੁਝਾਈ ਸਾਰਿਆਂ ਨੇ?
ਹਾਂ, ਸਾਰੇ ਰਲ ਮਿਲ ਕੇ ਬੁਝਾਈ। ਜੇ ਨਾ ਕੋਈ ਹੁੰਦਾ ਤੇ ਫਿਰ ਪਤਾ ਨਹੀਂ ਕਿਆ ਹੋਣਾ।
ਵੱਡਾ ਨੁਕਸਾਨ ਹੋ
ਜਾਂ ਘਰ ਉਹ ਸਭ ਤਹਿਸ ਨਹਿਸ ਹੋ ਜਾਣੇ ਸੀ।
ਤੁਸੀਂ ਹੁਣ ਵੀ ਡਰੇ ਹੋਏ ਆ?
ਡਰ ਸਾਨੂੰ ਪਤਾ ਨਾ, ਅਸੀਂ ਦੇਖਿਆ ਹੈ। ਬਹੁਤ ਜ਼ਿਆਦੇ ਜਿਹਨੂੰ ਕਹਿੰਦੇ।
ਕਿਸੇ ਦਾ ਨੁਕਸਾਨ ਹੋਇਆ, ਕਿਸੇ ਲੱਗਿਆ ਅੱਗ, ਕਿਸੇ ਪੈਰ ਪੂਰ ਲੱਗੇ?
ਹਾਂ, ਆਂਟੀ ਇਹਨਾਂ ਦੀ ਮੰਮੀ ਦੇ ਗੁੜੀਆ ਸੀ ਨਾਲ, ਆਹ 1.5 ਸਾਲ ਦੀ, ਇਹ ਬਚ ਗਈ। ਇਹਨਾਂ ਦਾ ਲੜਕਾ ਸੀਗਾ, ਉਹ ਸਾਈਡ ਇੱਥੋਂ ਸਾਰੇ ਵਾਲ ਜਲ ਗਏ। ਆਂਟੀ ਦੇ ਲੱਤਾਂ 'ਤੇ ਸੱਟ ਲੱਗੀ।
ਬੱਚਾ।